ਇਹ ਇੱਕ ਮੁੱਦਾ ਨਹੀਂ ਹੈਗਾ। ਕਲਕੱਤਾ ਜੀ ਨੂੰ ਮਾਰ ਦਿੱਤਾ ਗਿਆ, ਉਹਨਾਂ ਦੀ ਮੌਤ ਹੋ ਚੁੱਕੀ ਆ, ਆਪਾਂ ਧਰਨਾ ਲਾ ਕੇ ਬੈਠੇ ਆ। ਜੋ ਹੱਕਾਂ ਵਾਸਤੇ ਲੜਦੇ ਆ ਉਹਨਾਂ ਨੂੰ ਮਾਰ ਦਿੱਤਾ ਜਾਂਦਾ। ਇੱਥੇ ਬੰਦੇ ਦੇ ਹੱਥ 'ਚ ਇੱਕ ਪਿਸਟਲ, ਇੱਕ ਗੋਲੀ, 150 ਰੁਪਏ ਦੀ ਗੋਲੀ ਜੋ ਅੱਜ ਕੱਲ੍ਹ ਆਮ ਹੋ ਚੁੱਕੀ ਹੈ ਕਿ ਬੰਦੇ ਨੂੰ ਫੜਾ ਦਿੱਤੀ ਜਾਵੇ ਤੇ ਬੰਦੇ ਨੂੰ ਮਾਰ ਦਿੱਤਾ ਜਾਵੇ। ਜਦੋਂ ਵੀ ਕੋਈ ਸਰਕਾਰਾਂ ਦੇ ਅਗੇਂਸਟ ਜਾਣ ਨੂੰ ਬੋਲਦਾਗਾ ਤਾਂ ਉਸ ਨੂੰ ਜੇਲ੍ਹ ਦੇ ਭੇਜ ਦਿੱਤਾ ਜਾਂਦਾਗਾ, ਉਹਨਾਂ ਤੇ NSA act ਲਾ ਦਿੱਤਾ ਜਾਂਦਾ। ਸੋਨਮ ਵਾਂਗਚੁਕ ਨੂੰ ਚੱਕ ਲਿਆ ਗਿਆ, ਦੋ ਪ੍ਰੈਸ ਰਿਪੋਰਟਰ ਮਾਰ ਦਿੱਤੇ ਗਏ। ਪਰ ਮੁੱਦੇ ਇੱਕ ਨਹੀਂ, ਇੱਕ ਮੁੱਦਾ ਜੇ ਹੁੰਦਾ ਤਾਂ ਗੱਲਾਂ ਬਹੁਤ ਥੋੜੀਆਂ ਸੀ। ਮੁੱਦੇ ਐਜੂਕੇਸ਼ਨ ਦਾ ਮੁੱਦਾ, ਕੌਣ ਬੋਲ ਰਿਹਾ ਐਜੂਕੇਸ਼ਨ ਵਾਸਤੇ? ਯੂਥ ਆਉਂਦਾ ਹੀ ਨਹੀਂਗਾ। ਜੇ ਮੈਂ ਪਿੰਡ 'ਚ ਜਾ ਕੇ ਮੈਂ ਕਿਸੇ ਨੂੰ ਕਹਿ ਦਾਂ ਸਕੂਲਾਂ ਦੇ ਵਿੱਚ ਫੀਸਾਂ ਵਧਾਈਆਂ ਜਾ ਰਹੀਆਂ, ਵੀ ਇਹ ਚੀਜ਼ਾਂ ਮਾਮਲਿਆਂ ਤੇ ਆਪਾਂ ਨੂੰ ਬੋਲਣਾ ਚਾਹੀਦਾ, ਨਹੀਂ ਜੀ ਸਾਡਾ ਤਾਂ ਚੱਲ ਰਿਹਾ। ਕਿਉਂਕਿ ਅੱਜ ਦੀ ਪੀੜ੍ਹੀ ਦੇ ਵਿੱਚ ਸਿਰਫ Instagram ਜਾਂ ਰੀਲਾਂ ਜਾਂ ਫੇਸਬੁੱਕ ਰਹਿ ਗਿਆ, ਸਿਰਫ ਸਕਰੋਲਿੰਗ ਰਹਿ ਗਿਆ। 27 28 ਸਾਲ ਦੇ ਬੱਚੇ ਕਿੱਧਰਲੀ ਲਾਈਨ ਵੱਲ ਤੁਰ ਪਏ, ਕਿੱਧਰ ਭਗਤ ਸਿੰਘ ਦੀ ਸੋਚ, ਕਿੱਧਰ ਲਾਲ ਸਿੰਘ ਦਿਲ ਗਿਆ, ਕਿੱਧਰ ਪਾਸ਼ ਗਿਆ, ਠੀਕ ਹੈ, ਕਿੱਧਰ ਸੰਤ ਰਾਮ ਉਦਾਸੀ ਦੀ ਸੋਚ ਗਈ। ਕਿਸੇ ਦੀ ਸੋਚ ਤੇ ਕੋਈ ਵੀ ਪਹਿਰਾ ਦੇਣ ਨੂੰ ਤਿਆਰ ਨਹੀਂ। ਆਪਾਂ ਨੂੰ ਤਾਂ ਐਂ ਲੱਗਦਾ ਨਾ ਆਪਣੇ ਘਰੇ ਰੋਟੀ ਪਾਣੀ ਆ ਰਹੀ ਹੈ ਕਿ ਦੋ ਟਾਈਮ ਦੀ ਰੋਟੀ ਮਿਲ ਰਹੀ ਹੈ ਤਾਂ ਸਭ ਕੁਝ ਸਹੀ ਆ। ਸਰਕਾਰਾਂ ਚਾਹੁੰਦੀਆਂ ਹੀ ਆ ਵੀ ਹਾਂ ਵੀ ਐਂਟਰਟੇਨਮੈਂਟ ਦੇ ਕੇ ਵੀ ਲੋਕਾਂ ਨੂੰ ਧਿਆਨ ਵੰਡਾਇਆ ਜਾਵੇ, ਕੋਈ ਆਪਦੇ ਹੱਕ ਵਾਸਤੇ ਨਾ ਲੜ ਸਕੇ, ਕੋਈ ਆਪਦੀ ਮੰਗ ਨਾ ਰੱਖ ਸਕੇ। ਥੀਏਟਰ ਦੇ ਵਿੱਚ ਇੱਕ ਟਰਮ ਆਉਂਦੀ ਹੈ ਕੈਥਾਰਸਿਸ, ਵੀ ਫਿਲਮਾਂ ਦੇ ਵਿੱਚ ਇਮੋਸ਼ਨਲ ਸੀਨ ਭਰ ਦਿਓ, ਤਾਂ ਇੱਥੇ ਇਸੇ ਤਰੀਕੇ ਨਾਲ ਆਪਾਂ ਨੂੰ ਆਟਾ ਪਾਣੀ ਦੇ ਦਿੰਦੇ ਹੈਗੇ। ਆਟਾ ਪਾਣੀ ਆਪਣੀ ਜ਼ਰੂਰਤ ਨਹੀਂ ਹੈਗੀ, ਆਪਾਂ ਨੂੰ ਸਾਰਿਆਂ ਨੂੰ ਮੂਹਰੇ ਆਉਣ ਦੀ ਲੋੜ ਆ। ਜੇ ਆਪਾਂ ਅੱਜ ਮੂਹਰੇ ਨਾ ਆਏ ਤਾਂ ਕੁਝ ਨਹੀਂ ਹੋ ਸਕਦਾ। ਇਹ ਸਰਕਾਰਾਂ ਨੇ ਆਪਾਂ ਨੂੰ ਆਪਦੀ ਕਠਪੁਤਲੀ ਬਣਾ ਦੇਣਾ, ਜਿਵੇਂ ਇਹ ਕਹਿਣਗੇ ਆਪਾਂ ਨੂੰ ਉਵੇਂ ਨਚਾਉਣਗੇ। ਹਰੇਕ ਜਗ੍ਹਾ ਕਿੱਥੇ ਗਈਆਂ ਸਰਕਾਰਾਂ ਉਹ ਜਿਹੜੀਆਂ ਕਹਿ ਰਹੀਆਂ ਸੀ ਹਾਂਜੀ ਅਸੀਂ ਨਸ਼ਾ ਖਤਮ ਕਰਤਾ, ਕਿੱਧਰ ਗਿਆ ਨਸ਼ਾ? ਇਹ ਨਸ਼ਾ ਤਾਂ ਹਜੇ ਵੀ ਮੇਰੇ ਪਿੰਡ 'ਚ ਵਿਕ ਰਿਹਾ ਹੈਗਾ, ਚਿੱਟਾ ਵਿਕ ਰਿਹਾ, ਕਿੰਨਾ ਕੁਝ ਵਿਕ ਰਿਹਾ ਹੈਗਾ। ਕੋਠੀਆਂ ਢਾਹ ਕੇ ਇਹਦਾ ਮਤਲਬ ਇਹ ਨਹੀਂ ਹੋ ਜਾਂਦਾ ਵੀ ਹਾਂਜੀ ਨਸ਼ਾ ਖਤਮ ਕਰਤਾ। ਭਗਤ ਸਿੰਘ ਦੀ ਸੋਚ ਕਿੱਧਰ ਗਈ ਅੱਜ? ਭਗਤ ਸਿੰਘ ਦੀ ਸੋਚ ਨਹਿਰਾਂ ਤੇ ਚਿੱਟਾ ਹੋ ਰਿਹਾ ਹੈਗਾ, ਸਾਡੇ ਪਿੰਡ ਦੇ ਵਿੱਚ ਚਿੱਟਾ ਵਿਕ ਰਿਹਾ ਹੈਗਾ, ਇਹ ਅਸੀਂ ਸਾਫ਼ ਦੇਖ ਰਹੇ ਹਾਂ। ਸਟਿੰਗਾਂ ਦੇ ਵਿੱਚ ਪਾ ਕੇ ਸਿਗਨੇਚਰ ਦੇ ਕੈਪਸੂਲ ਖਾਦੇ ਜਾਂਦੇ ਆ। ਕੋਈ ਬੋਲਦਾ, ਕੋਈ ਉੱਠਦਾ ਗਾ ਸਕੂਲ ਦੇ ਮੁੱਦਿਆਂ ਵਾਸਤੇ? ਕੋਈ ਨਹੀਂ ਉੱਠਦਾ ਸਕੂਲ ਦੇ ਮੁੱਦਿਆਂ ਵਾਸਤੇ। ਸਕੂਲ ਦੇ ਜੋ MD ਵਗੈਰਾ ਬੈਠੇ ਆ, ਇਹਨਾਂ ਦਾ ਹਰੇਕ ਪਾਰਟੀ ਨਾਲ ਇਹਨਾਂ ਦੇ ਲਿੰਕ ਆ। ਤਾਂ ਕਿ ਜਦੋਂ ਕੋਈ ਵੀ ਆਪਦੀ ਹੱਕ ਦੀ ਲੜਾਈ ਲੜਨ ਵਾਸਤੇ ਜਾਂਦਾ ਨਾ, ਉਹ ਹੱਕ ਦੀ ਲੜਾਈ ਨਹੀਂ ਲੜੂਗਾ, ਠੀਕ ਹੈ। ਉਹਨੂੰ ਅੰਦਰ ਬੁਲਾ ਕੇ ਕਮਰਿਆਂ ਦੇ ਵਿੱਚ, ਆਫਿਸ ਰੂਮ ਦੇ ਵਿੱਚ ਬੁਲਾ ਕੇ ਉਹਨੂੰ ਦਬਾ ਦਿੱਤਾ ਜਾਊਗਾ ਵੀ ਯਾਰ ਤੇਰੇ ਘਰ ਦੇ ਚੱਕੇ ਜਾਣਗੇ। ਸਿਰਫ ਇੱਕ ਨੰਬਰ ਬੋਰਡਾਂ ਤੇ ਲਾ ਦਿੱਤੇ ਜਾਂਦੇ ਆ ਵੀ ਜਿੱਥੇ ਕੋਈ ਕਰਪਸ਼ਨ ਕਰਦਾਗਾ ਵੀ ਹਾਂ ਸਾਨੂੰ ਫੋਨ ਕਰ ਦਿਓ। 10-15 ਬੰਦੇ ਇਹ ਫੋਨ ਕਰ ਦਿੰਦੇ ਆ, ਉਹ ਆਪਣੇ ਅਖਬਾਰਾਂ ਦੇ ਵਿੱਚ ਫਰੰਟ ਪੇਜਾਂ 'ਚ ਛਪ ਜਾਂਦੀਆਂ ਹੈਗੀਆਂ ਵੀ ਦੇਖੋ ਲੋਕ ਕਰਪਸ਼ਨ ਦੇ ਵਾਸਤੇ ਬੋਲ ਰਹੇ ਹੈਗੇ, ਇਹਨਾਂ ਦੇ ਹੱਕਾਂ ਵਾਸਤੇ ਲੜ ਰਹੇ ਆ। ਇਹ ਕੀ ਤੁਹਾਨੂੰ ਲੱਗਦਾ ਨਹੀਂਗਾ ਵੀ ਇਹ ਸਿਆਸੀ ਕੰਮ ਵੀ ਇਹ ਕਰਪਸ਼ਨ ਤੋਂ ਬਿਨਾਂ ਹੋ ਗਿਆ ਹੋਊਗਾ? ਇਹ ਕਰਪਸ਼ਨ ਦੇ ਨਾਲ ਹੀ ਤਾਂ ਹੋਇਆਗਾ, ਕਿਉਂਕਿ ਅੱਜ ਦੇ ਟਾਈਮ 'ਚ ਚਿੱਟੇ ਵਾਲੇ ਵੀ ਆ ਜਿਹੜੇ ਉਹ ਭੁੱਖੇ ਮਰ ਰਹੇ ਹੈਗੇ, ਤਾਂ ਉਹਨਾਂ ਨੂੰ ਵੀ ਪਤਾ ਵੀ 50,000 ਦੇਤਾ ਜਾਂ 60,000 ਦੇਤਾ ਬੰਦਾ ਚਾੜ ਦੋ।
ਅਸੀਂ ਇਸ ਵਕਤ ਸੈਣਾ ਦੇ ਵਿੱਚ ਹਾਂ, ਜਿੱਥੇ ਬੀਤੇ ਕੱਲ ਸੁਖਵਿੰਦਰ ਸਿੰਘ ਕਲਕੱਤਾ, ਜੋ ਕਿ ਸਰਪੰਚ ਦੇ ਸੁਪੁੱਤਰ ਸਨ, ਉਹਨਾਂ ਦਾ ਕਤਲ ਹੋਇਆ, ਤੇ ਉਸ ਕਤਲ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਡਰ ਦਾ ਮਾਹੌਲ ਹੈ, ਸਹਿਮ ਦਾ ਮਾਹੌਲ ਹੈ, ਲੋਕਾਂ ਦੇ ਵਿੱਚ ਸਵਾਲ ਉੱਠ ਰਹੇ ਨੇ ਲਾਅ ਐਂਡ ਆਰਡਰ ਨੂੰ ਲੈ ਕੇ। ਕਿਸ ਤਰੀਕੇ ਇਸ ਪਾਸੇ ਵੱਲ ਨੂੰ ਪੰਜਾਬ ਜਾ ਰਿਹਾ, ਸਾਰੇ ਵਿਸ਼ੇ ਤੇ ਇੱਥੇ ਪਿੰਡ ਦੇ ਨੌਜਵਾਨ ਵੀ ਨੇ, ਇੱਕ ਨੌਜਵਾਨ ਸਾਡੇ ਨਾਲ ਨੇ। ਕਿਸ ਤਰੀਕੇ ਦਾ ਸੀ ਸੁਖਵਿੰਦਰ ਤੇ ਇਹ ਘਟਨਾ ਨੂੰ ਨੌਜਵਾਨ ਕਿਵੇਂ ਦੇਖਦੇ ਆ? ਕਿਵੇਂ ਦੇਖਦੇ ਹੋ ਤੁਹਾਡੇ ਪਿੰਡ ਦਾ ਇੱਕ ਨੌਜਵਾਨ ਸਰਪੰਚ ਕਹਿ ਲਓ, ਉਹਨਾਂ ਦੀ ਮਾਤਾ ਸਰਪੰਚ ਸੀ ਪਰ ਲੋਕ ਸਰਪੰਚ ਵੀ ਕਹਿੰਦੇ ਸੀ ਉਹਨੂੰ, ਉਹ ਸਰਪੰਚ ਉਹਦਾ ਕਤਲ ਜਿਹੜਾ ਹੋਇਆ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਪਿੰਡ ਦੇ ਨੌਜਵਾਨ?
ਜਿਵੇਂ ਭਗਤ ਸਿੰਘ ਨੇ ਕਿਹਾ ਹੀ, ਜੇ ਆਪਾਂ ਬੰਦੇ ਨੂੰ ਖਤਮ ਕਰਨਾ, ਠੀਕ ਹੈ, ਤਾਂ ਬੰਦੇ ਨੂੰ ਖਤਮ ਕਰ ਸਕਦੇ ਹਾਂ, ਪਰ ਉਹਦੀ ਸੋਚ ਨੂੰ ਨਹੀਂ ਖਤਮ ਕਰ ਸਕਦੇ। ਇਹ ਸਿਰਫ ਇਹੀ ਸੋਚਦੇ ਆ ਕਿ ਅਸੀਂ ਇਹਨਾਂ ਦੀਆਂ ਸੋਚਾਂ ਖਤਮ ਕਰ ਦਈਏ, ਪਰ ਅੱਜ ਦੇ ਨੌਜਵਾਨ ਨੂੰ ਉੱਠਣ ਦੀ ਜ਼ਰੂਰਤ ਆ। ਅੱਜ ਦਾ ਨੌਜਵਾਨ ਰੀਲਾਂ ਸਕਰੋਲ ਕਰ ਰਿਹਾ ਹੈਗਾ, ਜਿਨ੍ਹਾਂ ਨੂੰ ਇੱਥੇ ਧਰਨਿਆਂ ਦੇ ਵਿੱਚ ਜਿਹੜੇ ਆਪਣੇ ਹੱਕ ਸੱਚ ਦੀ ਲੜਾਈ, ਲੋਕਾਂ ਵਾਸਤੇ ਲੜਾਈ ਲੜੀ, ਜਿਨ੍ਹਾਂ ਨੇ ਪਿੰਡ ਦਾ ਹਰੇਕ ਮੁੱਦਾ ਚੱਕਿਆ, ਜਦੋਂ ਇਹ ਚੀਜ਼ਾਂ ਸਰਕਾਰਾਂ ਨੂੰ ਰੜਕਣ ਲੱਗ ਜਾਂਦੀਆਂ ਤਾਂ ਇਹ ਉਸ ਬੰਦਿਆਂ ਨੂੰ ਉਹਨਾਂ ਨੂੰ ਮਾਰਨ ਦੇ ਤੱਕ ਜਾਂਦੇ ਆ। ਤੇ ਇਹ ਸਾਰੇ ਕੰਮ ਹੁੰਦੇ ਆ, ਸਿਆਸੀ ਕੰਮ ਹੁੰਦੇ ਹੈਗੇ, ਤੇ ਫਿਰ ਪੂਰੀ ਪਲੈਨਿੰਗ ਤਹਿਤ ਹੁੰਦੀਆਂ ਇਹ ਚੀਜ਼ਾਂ ਵੀ ਕਿਵੇਂ ਬੰਦੇ ਨੂੰ ਮਾਰਿਆ ਜਾਵੇ ਤੇ ਕਿਸ ਤਰੀਕੇ ਨਾਲ ਉਹ ਬੰਦੇ ਨੂੰ ਕੱਢਿਆ ਵੀ ਜਾਵੇ। ਹਾਲਾਂਕਿ ਬੰਦਾ ਬਾਅਦ ਚ ਮਿਲ ਵੀ ਜਾਂਦਾਗਾ, ਪਰ ਉਹ ਕੀ, ਉਹ ਲੋਕਾਂ ਦੇ ਹੱਕ ਦੇ ਵਿੱਚ ਖੜਾ ਹੁੰਦਾ ਸੀ। ਅੱਜ ਦੇ ਟਾਈਮ ਫਿਰ ਉਹ ਨੌਜਵਾਨ ਕੀ ਸੋਚੂਗਾ ਵੀ ਅਸੀਂ ਖੜੇ ਨਾ ਹੋਈਏ? ਪਰ ਆਪਣੇ ਨੌਜਵਾਨਾਂ ਨੂੰ ਸਾਰਿਆਂ ਨੂੰ ਲੋੜ ਆ ਕਿ ਆਪਾਂ ਪੂਰੇ ਹੱਕਾਂ ਵਾਸਤੇ ਇੱਥੇ ਖੜੀਏ, ਇਹਨਾਂ ਦੇ ਹੱਕ ਜੋ ਆਪਣੇ ਲੋਕਾਂ ਦੇ ਆ। ਕੱਲ੍ਹ ਨੂੰ ਅੱਜ ਨਹੀਂ, ਨਹੀਂ ਤਾਂ ਆਪਣੇ ਬੱਚੇ ਇੱਥੇ ਬੈਠਣਗੇ, ਠੀਕ ਹੈ। ਜੋ ਮਾਪੇ ਅੱਜ ਇਹ ਚੀਜ਼ਾਂ ਦੇਖ ਰਹੇ ਆ, ਉਹਨਾਂ ਨੂੰ ਇਹ ਚੀਜ਼ ਲਾਜ਼ਮੀ ਪਤਾ ਹੋਣੀ ਚਾਹੀਦੀ ਆ, ਜੇ ਅੱਜ ਆਪਾਂ ਨਹੀਂ ਉੱਠੇ, ਕੱਲ੍ਹ ਨੂੰ ਇਹ ਆਪਣੇ ਬੱਚਿਆਂ ਦੀ ਵਾਰੀ ਆਊਗੀ। ਕਿਉਂਕਿ ਅੱਜ ਦੀ ਪੀੜ੍ਹੀ ਦੇ ਵਿੱਚ ਸਿਰਫ Instagram ਜਾਂ ਰੀਲਾਂ ਜਾਂ ਫੇਸਬੁੱਕ ਰਹਿ ਗਿਆ, ਸਿਰਫ ਸਕਰੋਲਿੰਗ ਰਹਿ ਗਿਆ। ਸਿਰਫ 27 28 ਸਾਲ ਦੇ ਬੱਚੇ ਕਿੱਧਰਲੀ ਲਾਈਨ ਵੱਲ ਤੁਰ ਪਏ, ਕਿੱਧਰ ਭਗਤ ਸਿੰਘ ਦੀ ਸੋਚ, ਕਿੱਧਰ ਲਾਲ ਸਿੰਘ ਦਿਲ ਗਿਆ, ਕਿੱਧਰ ਪਾਸ਼ ਗਿਆ, ਠੀਕ ਹੈ, ਕਿੱਧਰ ਸੰਤ ਰਾਮ ਉਦਾਸੀ ਦੀ ਸੋਚ ਗਈ। ਕਿਸੇ ਦੀ ਸੋਚ ਤੇ ਕੋਈ ਵੀ ਪਹਿਰਾ ਦੇਣ ਨੂੰ ਤਿਆਰ ਨਹੀਂ ਆ। ਹੁਣ ਜਿਹੜੇ ਦੇਸ਼ 'ਚ ਮੁੱਦੇ ਹੋ ਰਹੇ ਹੈਗੇ, ਜਦੋਂ ਵੀ ਕੋਈ ਕੋਈ ਸਰਕਾਰਾਂ ਦੇ ਅਗੇਂਸਟ ਜਾਣ ਨੂੰ ਬੋਲਦਾਗਾ ਤਾਂ ਉਸ ਨੂੰ ਜੇਲ੍ਹ ਦੇ ਭੇਜ ਦਿੱਤਾ ਜਾਂਦਾਗਾ, ਉਹਨਾਂ ਤੇ NSA act ਲਾ ਦਿੱਤਾ ਜਾਂਦਾ। ਸੋਨਮ ਵਾਂਗਚੁਕ ਨੂੰ ਚੱਕ ਲਿਆ ਗਿਆ, ਦੋ ਪ੍ਰੈਸ ਰਿਪੋਰਟਰ ਮਾਰ ਦਿੱਤੇ ਗਏ। ਕਿ ਉਹ ਹੱਕ ਦੀ ਲੜਾਈ ਨਹੀਂ ਲੜ ਰਹੇ ਸੀ? ਤਾਂ ਹੱਕ ਦੀ ਲੜਾਈ ਲੜਨ ਨਾਲ ਇਹੀ ਹੁੰਦਾਗਾ ਵੀ ਇਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਆ। ਆਪਾਂ ਕਿਉਂ ਇਹਨਾਂ ਮੁੱਦਿਆਂ ਤੇ, ਕਿਉਂ ਆਪਾਂ ਘਰਾਂ ਦੇ ਵਿੱਚ ਬੈਠੇ ਆਂਗੇ, ਬੈਠ ਕੇ ਆਪਾਂ ਸਿਰਫ TV ਦੇਖੀ ਜਾਂਦੇ ਆ ਜਾਂ ਫਿਰ ਆਪਾਂ YouTube ਦੇਖੀ ਜਾਂਦੇ ਆ? ਕਿਉਂ ਇਹਨਾਂ ਚੀਜ਼ਾਂ ਤੇ? ਸਿਰਫ ਇਕੱਲੇ ਇਹਨਾਂ ਦੇ ਮੁੱਦਿਆਂ ਦੀ ਲੋੜ ਨਹੀਂ, ਇਹ ਇੱਕ ਮੁੱਦਾ ਨਹੀਂ ਹੈਗਾ। ਅੱਜ ਆਪਣੀ ਸਰਕਾਰ ਦਾ, ਅੱਜ ਆਪਣੀ ਬੰਦਾ ਇੱਥੇ ਮਰ ਚੁੱਕਿਆ ਗਾ, ਇਹ ਕਲਕੱਤਾ ਜੀ ਨੂੰ ਮਾਰ ਦਿੱਤਾ ਗਿਆ, ਉਹਨਾਂ ਦੀ ਮੌਤ ਹੋ ਚੁੱਕੀ ਆ। ਆਪਾਂ ਧਰਨਾ ਲਾ ਕੇ ਬੈਠੇ ਆ, ਪਰ ਧਰਨੇ ਦੀ ਵਜ੍ਹਾ ਨਾਲ ਇਹ ਤਾਂ ਨਹੀਂ ਹੋ ਸਕਦਾ ਕਿ ਕੱਲ੍ਹ ਨੂੰ ਇਹ ਧਰਨਾ ਚੱਕਿਆ ਵੀ ਜਾ ਸਕਦਾ। ਸਰਕਾਰਾਂ ਆਪਾਂ ਨੂੰ ਕਿਤੇ ਵੀ ਤਰੀਕੇ ਨਾਲ ਇੱਥੋਂ ਰਫੂ ਚੱਕਰ ਕਰਾ ਸਕਦੀਆਂ ਹੈਗੀਆਂ, ਕੁਝ ਵੀ ਹੋ ਸਕਦਾ। ਪਰ ਮੁੱਦੇ ਇੱਕ ਨਹੀਂ, ਇੱਕ ਮੁੱਦਾ ਜੇ ਹੁੰਦਾ ਤਾਂ ਗੱਲਾਂ ਬਹੁਤ ਥੋੜ੍ਹੀਆਂ ਸੀ। ਮੁੱਦੇ ਐਜੂਕੇਸ਼ਨ ਦਾ ਮੁੱਦਾ, ਕੌਣ ਬੋਲ ਰਿਹਾ ਐਜੂਕੇਸ਼ਨ ਵਾਸਤੇ? ਇੰਨਾ ਬੁਰਾ ਹਾਲ ਆਪਣੇ ਸਕੂਲਾਂ ਦਾ ਹੋਇਆ ਪਿਆ, ਪ੍ਰਾਈਵੇਟ ਸਕੂਲਾਂ ਦਾ ਬਹੁਤ ਬੁਰਾ ਹਾਲ ਆ। ਪਰ ਇਹ ਸਾਰੀ ਚੀਜ਼ਾਂ ਜੋ ਵੱਡੀਆਂ ਪਾਰਟੀਆਂ ਬੈਠੀਆਂ ਗੀਆਂ ਉਹਨਾਂ ਤੇ ਹੀ ਆ, ਕੋਈ ਬੋਲ ਨਹੀਂ ਰਿਹਾ। ਆਪਾਂ ਨੂੰ ਇਹਨਾਂ ਸਾਰੇ ਮੁੱਦਿਆਂ ਵਾਸਤੇ ਸਾਹਮਣੇ ਆਉਣਾ ਚਾਹੀਦਾਗਾ। ਯੂਥ ਆਉਂਦਾ ਹੀ ਨਹੀਂਗਾ। ਜੇ ਮੈਂ ਪਿੰਡ 'ਚ ਜਾ ਕੇ ਮੈਂ ਕਿਸੇ ਨੂੰ ਕਹਿ ਦਾਂ ਵੀ ਸਕੂਲਾਂ ਦੇ ਵਿੱਚ ਫੀਸਾਂ ਵਧਾਈਆਂ ਜਾ ਰਹੀਆਂ, ਵੀ ਇਹ ਚੀਜ਼ਾਂ ਮਾਮਲਿਆਂ ਤੇ ਆਪਾਂ ਨੂੰ ਬੋਲਣਾ ਚਾਹੀਦਾ, ਨਹੀਂ ਜੀ ਸਾਡਾ ਤਾਂ ਚੱਲ ਰਿਹਾ, ਸੋਡਾ ਚੱਲ ਰਿਹਾ, ਪਰ ਸਾਰੇ ਮਾਪੇ ਤਾਂ ਨਹੀਂ ਨਾ ਫੀਸਾਂ ਭਰ ਸਕਦੇ, ਠੀਕ ਹੈ। ਜੋ ਆਹ ਮੁੱਦਾ ਆਪਣੇ ਤੇ ਹੋਇਆ, ਹੁਣ ਇੱਥੇ ਆਪਾਂ ਬੈਠੇ ਆਂਗੇ, ਠੀਕ ਹੈ, ਜੋ ਹੱਕਾਂ ਵਾਸਤੇ ਲੜਦੇ ਆ ਉਹਨਾਂ ਨੂੰ ਮਾਰ ਦਿੱਤਾ ਜਾਂਦਾ।
ਕਦੋਂ ਦੇ ਸੰਘਰਸ਼ ਕਰ ਰਹੇ ਸੀ, ਹਰੇਕ ਵਾਰੀ ਇਹਨਾਂ ਨੇ ਪੂਰਾ ਸੰਘਰਸ਼ ਕੀਤਾਗਾ ਤੇ ਆਪਾਂ ਇਹਨਾਂ ਦੀ ਸੋਚ ਕਿਉਂ ਅੱਜ ਬੈਠਣਾ ਕਿਉਂ ਪੈ ਰਿਹਾ? ਕਿਉਂਕਿ ਜਦੋਂ ਇਹ ਬੋਲ ਰਹੇ ਸੀ ਉਦੋਂ ਆਪਾਂ ਇਹਨਾਂ ਨੂੰ ਸੁਣਿਆ ਨਹੀਂਗਾ, ਆਪਾਂ ਇਹਦੀ ਗੱਲ ਤੇ ਗੌਰ ਨਹੀਂ ਕੀਤਾ ਕਿ ਵੀ ਇਹ ਆਪਣੇ ਹੱਕਾਂ ਵਾਸਤੇ ਲੜ ਰਹੇ ਸੀ। ਆਪਾਂ ਨੂੰ ਤਾਂ ਐਂ ਲੱਗਦਾ ਨਾ ਆਪਣੇ ਘਰੇ ਰੋਟੀ ਪਾਣੀ ਆ ਰਹੀ ਹੈਗੀ, ਦੋ ਟਾਈਮ ਦੀ ਰੋਟੀ ਮਿਲ ਰਹੀ ਹੈ ਤਾਂ ਸਭ ਕੁਝ ਸਹੀ ਆ। ਸਰਕਾਰਾਂ ਚਾਹੁੰਦੀਆਂ ਹੀ ਆ ਵੀ ਦੋ ਟਾਈਮ ਦੀ ਰੋਟੀ ਇਹਨਾਂ ਨੂੰ ਮਿਲੀ ਜਾਏ ਤੇ ਇਹਨਾਂ ਨੂੰ ਅਸੀਂ ਐਂਟਰਟੇਨਮੈਂਟ ਦੇਈ ਰੱਖੀਏ ਤੇ ਚੀਜ਼ਾਂ ਖਤਮ ਹੁੰਦੀਆਂ ਜਾਣ। ਇੰਨੀਆਂ ਚੀਜ਼ਾਂ, ਇੰਨੇ ਸ਼ੋਅ ਕਰਵਾ ਦਿੰਦੇ ਆ, ਇੰਨੇ ਫਿਲਮਾਂ ਵਗੈਰਾ ਆ ਜਾਂਦੀਆਂ ਗੀਆਂ ਵੀ ਹਾਂ ਵੀ ਲੋਕ ਇਹਨਾਂ ਵਿੱਚ ਹੀ ਕਮਲੇ ਹੋਏ ਰਹਿਣ, ਠੀਕ ਹੈ। ਇੰਨਾ ਐਂਟਰਟੇਨਮੈਂਟ ਆਪਾਂ ਨੂੰ ਦੇ ਦਿੱਤਾ ਜਾਂਦਾ ਵੀ ਹਾਂ ਵੀ ਐਂਟਰਟੇਨਮੈਂਟ ਦੇ ਕੇ ਵੀ ਲੋਕਾਂ ਨੂੰ ਧਿਆਨ ਵੰਡਾਇਆ ਜਾਵੇ, ਕੋਈ ਆਪਦੇ ਹੱਕ ਵਾਸਤੇ ਨਾ ਲੜ ਸਕੇ, ਕੋਈ ਆਪਦੀ ਮੰਗ ਨਾ ਰੱਖ ਸਕੇ। ਕਾਲਜ ਦੇ ਵਿੱਚ, SD college ਦੇ ਵਿੱਚ ਜਦੋਂ ਮੈਂ ਪੜ੍ਹਦਾ ਸੀਗਾ, ਉਦੋਂ ਵੀ ਅਸੀਂ ਸਟੂਡੈਂਟ ਯੂਨੀਅਨ ਦੇ ਵਿੱਚ ਸੀਗੇ। ਮੈਂ BSc ਕਰਦਾ ਸੀ ਨਾਨ ਮੈਡੀਕਲ, ਤਾਂ ਉਦੋਂ ਮੇਰੀ ਵੀ ਪੜ੍ਹਾਈ ਦੇ ਵਿੱਚ ਦੁਬਿਧਾ ਪਈ। ਉਹਨਾਂ ਨੇ ਕੀ ਕੀਤਾ, ਮੇਰੇ ਨੰਬਰ ਵੀ ਘੱਟ ਹੋਏ, ਪਰ ਮੈਂ ਉਹ ਨੰਬਰਾਂ ਦੀ ਨਹੀਂ, ਮੇਰੇ ਹੱਕਾਂ ਦੀ ਲੜਾਈ ਸੀ। ਮੇਰੇ ਕਲਾਸਮੇਟ, ਮੇਰੇ ਸੀਨੀਅਰ, ਮੇਰੇ ਜੂਨੀਅਰ ਜਿੰਨੇ ਵੀ ਸੀਗੇ, ਉਹਨਾਂ ਸਾਰੇ ਜੂਨੀਅਰ ਨਾਲ ਧੱਕਾ ਹੁੰਦਾ ਸੀਗਾ। BEd ਵੀ ਮੈਂ ਉੱਥੋਂ ਹੀ ਕੀਤੀ, ਪਰ ਪ੍ਰੋਬਲਮ ਇਹੀ ਹੁੰਦੀ ਹੈ ਜਦੋਂ ਆਪਾਂ ਹੱਕਾਂ ਵਾਸਤੇ ਨਹੀਂ ਲੜਦੇ ਤਾਂ ਇੱਕ ਨਾ ਇੱਕ ਦਿਨ ਆਈਂ ਬੇਕਸੂਰ ਬੰਦਾ ਮਾਰਿਆ ਜਾਂਦਾ ਜੋ ਹੱਕਾਂ ਵਾਸਤੇ ਲੜਦਾ ਗਾ। ਆਪਾਂ ਨੂੰ ਸਾਰਿਆਂ ਨੂੰ ਮੂਹਰੇ ਆਉਣ ਦੀ ਲੋੜ ਆ। ਜੇ ਆਪਾਂ ਅੱਜ ਮੂਹਰੇ ਨਾ ਆਏ ਤਾਂ ਕੁਛ ਨਹੀਂ ਹੋ ਸਕਦਾ। ਇਹ ਸਰਕਾਰਾਂ ਨੇ ਆਪਾਂ ਨੂੰ ਆਪਦੀ ਕਠਪੁਤਲੀ ਬਣਾ ਦੇਣਾ ਤੇ ਕਠਪੁਤਲੀ ਬਣਾ ਕੇ ਫੇਰ ਆਪਣਾ ਕੋਈ ਹੱਲ ਨਹੀਂ। ਜਿਵੇਂ ਇਹ ਕਹਿਣਗੇ ਆਪਾਂ ਨੂੰ ਉਵੇਂ ਨਚਾਉਣਗੇ। 1.5 ਸਾਲ ਰਹਿ ਗਿਆ, ਠੀਕ ਹੈ, 27 ਦੇ ਵਿੱਚ ਫੇਰ ਹੁਣ ਇਹ ਸਾਲ 1.5 ਸਾਲ ਦੇ ਵਿੱਚ ਫੇਰ ਕੋਈ ਚਾਲ ਚੱਲਣਗੇ ਵੀ ਲੋਕਾਂ ਦਾ ਧਿਆਨ ਭਟਕ ਜੇ। ਆਪਾਂ ਜਜ਼ਬਾਤੀ ਲੋਕ ਬਹੁਤ ਜ਼ਿਆਦਾ ਗੇ, ਠੀਕ ਹੈ, ਆਪਾਂ ਇਮੋਸ਼ਨਲ ਬਹੁਤ ਜ਼ਿਆਦਾ ਹੋ ਜਾਂਦੇ ਹੈਗੇ। ਇੱਕ ਥੀਏਟਰ ਦੇ ਵਿੱਚ ਇੱਕ ਟਰਮ ਆਉਂਦੀ ਹੈ ਕੈਥਾਰਸਿਸ, ਵੀ ਫਿਲਮਾਂ ਦੇ ਵਿੱਚ ਇਮੋਸ਼ਨਲ ਸੀਨ ਭਰ ਦਿਓ, ਤਾਂ ਇੱਥੇ ਇਸੇ ਤਰੀਕੇ ਨਾਲ ਆਪਾਂ ਨੂੰ ਆਟਾ ਪਾਣੀ ਦੇ ਦਿੰਦੇ ਹੈਗੇ। ਚਲੋ ਵੀ ਲੋਕਾਂ ਦੀ ਜ਼ਰੂਰਤ ਹੈਗੀ ਵੀ ਆਟਾ ਪਾਣੀ, ਆਟਾ ਪਾਣੀ ਆਪਣੀ ਜ਼ਰੂਰਤ ਨਹੀਂ ਹੈਗੀ। ਆਪਣੀ ਜ਼ਰੂਰਤ ਹੈਗੀ ਆ ਮੁੱਦੇ, ਆਪਣੀ ਜ਼ਰੂਰਤ ਹੈਗੀ ਆਪਣੇ ਹੱਕ, ਜਿਹੜੇ ਹੱਕਾਂ ਵਾਸਤੇ ਆਪਾਂ ਨੂੰ ਲੜਨਾ ਚਾਹੀਦਾ, ਉਹਦੇ ਵਾਸਤੇ ਆਪਾਂ ਕਿਉਂ ਨਹੀਂ ਬੋਲ ਰਹੇ? ਇਹ ਹੱਕਾਂ ਦੀ ਲੜਾਈ ਆ, ਠੀਕ ਹੈ। ਭਗਤ ਸਿੰਘ ਦੀ ਸੋਚ ਕਿੱਧਰ ਗਈ ਅੱਜ? ਭਗਤ ਸਿੰਘ ਦੀ ਸੋਚ, ਠੀਕ ਹੈ, ਨਹਿਰਾਂ ਤੇ ਚਿੱਟਾ ਹੋ ਰਿਹਾ ਹੈਗਾ, ਸਾਡੇ ਪਿੰਡ ਦੇ ਵਿੱਚ ਚਿੱਟਾ ਵਿਕ ਰਿਹਾ ਹੈਗਾ, ਠੀਕ ਹੈ, ਇਹ ਅਸੀਂ ਸਾਫ਼ ਦੇਖ ਰਹੇ ਹਾਂ। ਸਟਿੰਗਾਂ ਦੇ ਵਿੱਚ ਪਾ ਕੇ ਸਿਗਨੇਚਰ ਦੇ ਕੈਪਸੂਲ ਖਾਦੇ ਜਾਂਦੇ ਆ। ਮੈਨੂੰ ਪਤਾ ਵੀ ਮੈਨੂੰ ਇਹ ਬੋਲਣਾ ਭਾਰਾ ਵੀ ਪੈ ਸਕਦਾ, ਪਰ ਮੈਨੂੰ ਕੋਈ ਇਸ ਚੀਜ਼ ਤੇ ਡਰ ਨਹੀਂ ਹੈਗਾ। ਜੋ ਚੀਜ਼ਾਂ ਅੱਜ ਹੋ ਰਹੀਆਂ ਹਰੇਕ ਜਗ੍ਹਾ, ਕਿੱਥੇ ਗਈਆਂ ਸਰਕਾਰਾਂ ਉਹ ਜਿਹੜੀਆਂ ਕਹਿ ਰਹੀਆਂ ਸੀ ਹਾਂਜੀ ਅਸੀਂ ਨਸ਼ਾ ਖਤਮ ਕਰਤਾ? ਕਿੱਧਰ ਗਿਆ ਨਸ਼ਾ? ਇਹ ਨਸ਼ਾ ਤਾਂ ਹਜੇ ਵੀ ਮੇਰੇ ਪਿੰਡ 'ਚ ਵਿਕ ਰਿਹਾ ਹੈਗਾ, ਚਿੱਟਾ ਵਿਕ ਰਿਹਾ, ਕਿੰਨਾ ਕੁਝ ਵਿਕ ਰਿਹਾ ਹੈਗਾ। ਕੋਠੀਆਂ ਢਾਹ ਕੇ, 10-15 ਬੰਦਿਆਂ ਦੀਆਂ ਕੋਠੀਆਂ ਢਾਹ ਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਇਹਦਾ ਮਤਲਬ ਇਹ ਨਹੀਂ ਹੋ ਜਾਂਦਾ ਵੀ ਹਾਂਜੀ ਨਸ਼ਾ ਖਤਮ ਕਰਤਾ। ਕਰਪਸ਼ਨ ਅੱਜ ਵੀ ਚੱਲ ਰਹੀ ਆ। ਕਰਪਸ਼ਨ ਕਿੱਥੇ ਨਹੀਂ ਹੋ ਰਹੀ? ਇੱਕ ਇੱਕ ਥਾਂ ਤੇ ਕਰਪਸ਼ਨ ਹੋ ਰਹੀ ਆ। ਇਹ ਬੋਲਣ ਨਹੀਂ ਦੇਣਾ ਚਾਹੁੰਦੇ ਵੀ ਇਹਨਾਂ ਦਾ ਮੁੱਦਾ ਕੋਈ ਬੋਲਿਆ ਜਾਵੇ। ਕਰਪਸ਼ਨ ਨੀਚੇ ਤੋਂ ਲੈ ਕੇ ਉੱਪਰ ਤੱਕ ਸਾਰੀ ਕਰਪਸ਼ਨ ਫੈਲੀ ਵੀ ਆ। ਸਿਰਫ ਇੱਕ ਨੰਬਰ ਬੋਰਡਾਂ ਤੇ ਲਾ ਦਿੱਤੇ ਜਾਂਦੇ ਆ ਵੀ ਜਿੱਥੇ ਕੋਈ ਕਰਪਸ਼ਨ ਕਰਦਾਗਾ ਵੀ ਹਾਂ ਸਾਨੂੰ ਫੋਨ ਕਰ ਦਿਓ। 10-15 ਬੰਦੇ ਇਹ ਫੋਨ ਕਰ ਦਿੰਦੇ ਆ, ਉਹ ਆਪਣੇ ਅਖਬਾਰਾਂ ਦੇ ਵਿੱਚ ਫਰੰਟ ਪੇਜਾਂ 'ਚ ਛਪ ਜਾਂਦੀਆਂ ਗੀਆਂ ਵੀ ਹਾਂ ਇਹ ਕਰਪਸ਼ਨ ਦੇ ਵਾਸਤੇ ਬਹੁਤ ਵਧੀਆ ਮੁੱਦਾ ਗਾ, ਵੀ ਦੇਖੋ ਲੋਕ ਕਰਪਸ਼ਨ ਦੇ ਵਾਸਤੇ ਬੋਲ ਰਹੇ ਹੈਗੇ, ਇਹਨਾਂ ਦੇ ਹੱਕਾਂ ਵਾਸਤੇ ਲੜ ਰਹੇ ਆ। ਪਰ ਜੇ ਕਰਪਸ਼ਨ ਹੁੰਦੀ, ਜੇ ਕਰਪਸ਼ਨ, ਇਹ ਕੀ ਤੁਹਾਨੂੰ ਲੱਗਦਾ ਨਹੀਂਗਾ ਵੀ ਇਹ ਸਿਆਸੀ ਕੰਮ ਆ, ਵੀ ਇਹ ਕਰਪਸ਼ਨ ਤੋਂ ਬਿਨਾਂ ਹੋ ਗਿਆ ਹੋਊਗਾ? ਇਹ ਕਰਪਸ਼ਨ ਦੇ ਨਾਲ ਹੀ ਤਾਂ ਹੋਇਆਗਾ, ਕਿਉਂਕਿ ਅੱਜ ਦੇ ਟਾਈਮ 'ਚ ਚਿੱਟੇ ਵਾਲੇ ਵੀ ਆ ਜਿਹੜੇ ਉਹ ਭੁੱਖੇ ਮਰ ਰਹੇ ਹੈਗੇ, ਤਾਂ ਉਹਨਾਂ ਨੂੰ ਵੀ ਪਤਾ ਵੀ 50,000 ਦੇਤਾ ਜਾਂ 60,000 ਦੇਤਾ, ਬੰਦਾ ਚਾੜ੍ਹ ਦੋ।
ਇੱਥੇ ਕੋਈ ਸਰੀਰਾਂ ਤੋਂ ਮਗਰੋਂ ਵੀ ਮਾੜਾ ਧੀੜਾ ਨਹੀਂ ਹੁੰਦਾ, ਠੀਕ ਹੈ, ਚਾਹੇ ਕੋਈ ਪਤਲਾ ਹੋਵੇ, ਕੋਈ ਮੋਟਾ ਹੋਵੇ, ਠੀਕ ਹੈ। ਇੱਥੇ ਬੰਦੇ ਦੇ ਹੱਥ 'ਚ ਇੱਕ ਪਿਸਟਲ ਜੋ ਅੱਜ ਕੱਲ੍ਹ ਆਮ ਹੋ ਚੁੱਕਿਆ ਹੈਗਾ, ਇੱਕ ਗੋਲੀ 150 ਰੁਪਏ ਦੀ ਗੋਲੀ ਜੋ ਅੱਜ ਕੱਲ੍ਹ ਆਮ ਹੋ ਚੁੱਕੀ ਹੈ ਕਿ ਬੰਦੇ ਨੂੰ ਫੜਾ ਦਿੱਤੀ ਜਾਵੇ ਤੇ ਬੰਦੇ ਨੂੰ ਮਾਰ ਦਿੱਤਾ ਜਾਵੇ, ਤਾਂ ਬਸ ਇੱਥੋਂ ਖਤਮ ਕਰ ਦਿੱਤੀ ਜਾਂਦੀ ਹੈ ਕਹਾਣੀ। ਸੋਚ ਸਿਰਫ ਆਪਣੀ ਆਪਣੀ ਸੋਚ, ਆਪਣੇ ਬੁਲਾਰੇ ਇੱਕ ਨਾਲ ਆ ਨਾ, ਕੱਲਾ ਇੱਕ ਤੇ ਇੱਕ ਦੋ ਨਹੀਂ ਹੁੰਦੇ, ਇੱਕ ਤੇ ਇੱਕ 11 ਹੁੰਦੇ ਆ। ਆਪਾਂ ਜੇ ਇੱਕ ਵੀ ਖੜਾ ਹੁੰਦਾ ਨਾ, ਉਹਦੇ ਨਾਲ ਲੋਕ ਤਾਂ ਨਹੀਂ ਲੱਗਦੇ ਵੀ ਇਹਨੂੰ ਮਰਵਾ ਦਿੱਤਾ ਜਾਊਗਾ, ਠੀਕ ਹੈ, ਵੀ ਜੇ ਇਹਦੇ ਨਾਲ ਲਗਾਂਗੇ ਤਾਂ ਕੱਲ੍ਹ ਨੂੰ ਜੇਲ੍ਹਾਂ ਦੇ ਵਿੱਚ ਸਾਨੂੰ ਸਿੱਟਿਆ ਜਾਊਗਾ। ਅਰੇ ਜੇਲ੍ਹਾਂ ਹੀ ਆ ਗਈਆਂ ਇਹ, ਜਦੋਂ ਤੱਕ ਜੇ ਵਕੀਲ ਕਾਹਦੇ ਵਾਸਤੇ ਹੈਗੇ ਤੁਹਾਡੇ ਕੋਲ? ਜੇ ਤੁਹਾਨੂੰ ਗਲਤ ਮੁੱਦੇ ਦੇ ਵਿੱਚ ਧਰਿਆ ਜਾਊਗਾ ਤਾਂ ਫਿਰ ਤੁਹਾਡੇ ਕੋਲ ਵਕੀਲ ਵੀ ਤਾਂ ਹੈਗੇ ਹੈਗੇ, ਕਮ ਸੇ ਕਮ ਆਪਦੇ ਹੱਕਾਂ ਵਾਸਤੇ ਤਾਂ ਲੜੋ। ਕਾਲਜਾਂ ਦੇ ਵਿੱਚ ਵੀ ਬੁਰਾ ਹਾਲ ਹੋਇਆ ਪਿਆ ਗਾ, ਕਾਲਜਾਂ ਦੇ ਵਿੱਚ ਵੀ ਹੈ ਨਹੀਂਗਾ, ਕੋਈ ਮੁੱਦੇ ਹੀ ਨਹੀਂ ਉੱਠ ਰਹੇ। ਸਟੂਡੈਂਟ ਯੂਨੀਅਨ ਪੰਜਾਬੀ ਯੂਨੀਵਰਸਿਟੀ ਪਟਿਆਲਾ, ਕਿੰਨੇ ਲੋਕ ਮੰਗਾਂ ਵਾਸਤੇ ਆਪਦੇ ਵਾਸਤੇ ਲੜਦੇ ਆ, ਪਰ ਕੀ ਉਹਨਾਂ ਨੂੰ ਇਨਸਾਫ ਮਿਲਦਾ? ਜਦੋਂ ਤੱਕ ਪੰਜਾਬ ਦੇ ਪਿੰਡ-ਪਿੰਡ ਦੇ ਵਿੱਚ ਇਕਜੁੱਟਤਾ ਨਹੀਂ ਹੋਊਗੀ, ਸਵੇਰੇ ਮੰਡੀ ਦੇ ਵਿੱਚ, ਠੀਕ ਹੈ, ਜਾਂ ਫਿਰ ਸਟੇਡੀਅਮ ਦੇ ਵਿੱਚ 10 ਜਾਂ 15 ਜਾਂ 20 ਜਾਣੇ ਹੁੰਦੇ ਹੈਗੇ ਜੋ ਸਵੇਰੇ ਜਾਂਦੇ ਹੈਗੇ, ਠੀਕ ਹੈ। ਸਕੂਲਾਂ ਨੇ ਪੜ੍ਹਾਈਆਂ ਦਾ ਬੋਝ ਬੱਚਿਆਂ ਤੇ ਇਸ ਤਰੀਕੇ ਨਾਲ ਪਾ ਰੱਖਿਆ ਕਿ ਬੱਚੇ ਆਪਦੇ ਹੱਕਾਂ ਵਾਸਤੇ ਉਹਨਾਂ ਨੂੰ ਸੋਚਣ ਦਾ ਟਾਈਮ ਹੀ ਨਾ ਮਿਲੇ। ਉਹਨਾਂ ਦੇ ਸਬਜੈਕਟ ਇੰਨੇ ਇੰਨੇ ਵਧਾ ਰੱਖਿਆ ਕਿ ਸੋਚਣ ਦਾ ਟਾਈਮ ਨਾ ਮਿਲੇ ਵੀ ਸਾਡੇ ਸਮਾਜਿਕ ਮੁੱਦੇ ਵੀ ਕੁਛ ਹੈਗੇ ਆ, ਸਾਡੇ ਆਰਥਿਕ ਮੁੱਦੇ ਵੀ ਹੈਗੇ ਆ। ਇਹ ਸਰਕਾਰਾਂ ਕੀ ਕਰ ਰਹੀਆਂ? ਜਦੋਂ ਜ਼ਮੀਨਾਂ ਦੇ ਰੇਟ ਵੱਧ ਜਾਂਦੇ ਆ, ਬੱਚਿਆਂ ਨੂੰ ਪਤਾ ਹੁੰਦਾ ਨਾ ਵੀ ਘਰੇ ਸਾਡੀ ਇੱਕ ਜ਼ਮੀਨ ਦਾ ਕਿੱਲੇ ਦਾ ਰੇਟ ਹੁਣ 60 ਲੱਖ ਹੋ ਗਿਆ, ਵੀ ਬੈਠੇ ਖਾਵਾਂਗੇ। ਜਦੋਂ ਬੈਠੇ ਹੀ ਖਾਣਾਗਾ ਤਾਂ ਇਹਨਾਂ ਨੂੰ ਪਤਾ ਵੀ ਹੱਕਾਂ ਵਾਸਤੇ ਕਿਉਂ ਲੜਨਾਗਾ, ਠੀਕ ਹੈ। ਆਹੀ ਖੁੰਡੀ ਹੋ ਗਈ ਸੋਚ, ਠੀਕ ਹੈ। ਇਹੀ ਚੀਜ਼ਾਂ ਸਰਕਾਰਾਂ ਕਰ ਰਹੀਆਂ। ਜਦੋਂ ਇਹ ਚੀਜ਼ਾਂ ਖਤਮ ਨਹੀਂ ਹੋਣਗੀਆਂ ਆਪਣੇ Punjab 'ਚੋਂ, ਇਹ ਹਰੇਕ ਸੂਬੇ ਦੀ ਲੜਾਈ ਆ। ਆਪਣਾ Punjab ਗੁਰੂਆਂ ਪੀਰਾਂ ਦੀ ਧਰਤੀ ਆ ਇਹ। ਕਿਸੇ ਨੇ ਇਹ ਨਹੀਂ ਸੋਚਿਆ ਵੀ ਇੱਥੇ ਕ੍ਰਾਂਤੀਆਂ ਕਿੰਨੀਆਂ ਹੋਈਆਂ ਤੇ ਕ੍ਰਾਂਤੀਆਂ ਅੱਜ ਵੀ ਆਪਾਂ ਨੂੰ ਕ੍ਰਾਂਤੀ ਦੀ ਲੋੜ ਆ। ਜਦੋਂ ਤੱਕ ਇੱਥੇ ਕ੍ਰਾਂਤੀ ਨਹੀਂ ਹੋਊਗੀ, ਜਦੋਂ ਤੱਕ ਯੂਥ ਨਹੀਂ ਉੱਠਦਾ ਨਾ, ਅਸਲ 'ਚ ਪ੍ਰੋਬਲਮ ਇਹੀ ਆ, ਜਿਹੜਾ ਸਕੂਲ ਦਾ ਯੂਥ ਆ ਨਾ, 10ਵੀਂ 12ਵੀਂ ਦਾ ਯੂਥ ਆ, 10ਵੀਂ 12ਵੀਂ ਸਕੂਲਾਂ ਦੇ ਕੀ ਬੁਰੇ ਹਾਲ ਆ। ਇੱਥੇ ਸਕੂਲਾਂ ਦਾ ਕਿਸੇ ਨੇ ਅੱਜ ਤੱਕ ਸਕੂਲਾਂ ਦੇ ਵਿੱਚ ਜਾ ਕੇ ਕਿਸੇ ਨੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ 9ਵੀਂ ਤੋਂ 12ਵੀਂ ਤੱਕ ਦੇ ਬੱਚੇ ਕੂਲ ਲਿਪ ਕਰ ਰਹੇ ਆ, ਕੂਲ ਲਿਪਾਂ ਖਾ ਰਹੇ ਹੈਗੇ, ਠੀਕ ਹੈ। ਸਕੂਲਾਂ ਦੇ ਵਿੱਚ ਕੀ ਕਹਿੰਦੇ ਹੁੰਦੇ ਆ, ਕੀ ਕਹਿੰਦੇ ਆ, ਫੀਮ ਲੱਗ ਰਹੀ ਹੈ ਲੋਕ ਬੱਚਿਆਂ ਨੂੰ। 11ਵੀਂ 12ਵੀਂ ਬਾਥਰੂਮਾਂ ਦੇ ਵਿੱਚ ਜਾ ਕੇ ਦੇਖੋਗੇ ਸਕੂਲਾਂ ਦੇ ਵਿੱਚ, ਮੈਂ ਆਪਦਾ ਇੱਕ ਟਿਊਸ਼ਨ ਸੈਂਟਰ ਚਲਾਉਣਾ ਗਾ, ਮੈਂ ਆਪਦਾ ਟਿਊਸ਼ਨ ਪੜ੍ਹਾਉਣਾ, ਮੈਂ ਕਿਸੇ ਸਕੂਲ ਦੇ ਵਿੱਚ ਨਹੀਂ ਪੜ੍ਹਾਉਂਦਾ, ਠੀਕ ਹੈ। ਸਕੂਲਾਂ ਦੇ ਵਿੱਚ ਇਹ ਪ੍ਰੋਬਲਮਾਂ ਹੋ ਰੱਖੀਆਂ ਗਈਆਂ, ਠੀਕ ਹੈ। 11ਵੀਂ 12ਵੀਂ ਦੇ ਬੱਚੇ, ਠੀਕ ਹੈ, ਘਰਾਂ ਤੋਂ ਵਿੱਚੋਂ ਮੋਟੀ ਮੋਟੀ ਸਕੂਲਾਂ ਦੇ ਵਿੱਚੋਂ ਰੀਲਾਂ ਪੈ ਰਹੀਆਂ ਗੀਆਂ, ਫੀਮ ਦੀਆਂ ਡੱਬੀਆਂ ਚੱਕ ਕੇ ਉਹ ਬੱਚੇ ਕੀ ਕਹਿੰਦਾ ਰੀਲਾਂ ਪਾ ਰਹੇ ਆ, ਸਿਰਫ ਇੱਕ ਵਿਊ ਬਟੋਰਨ ਵਾਸਤੇ, ਠੀਕ ਹੈ, ਜਾਂ ਫਿਰ ਇੱਕ ਸਾਹਮਣੇ ਸਟਾਈਲ ਮਾਰਨ ਵਾਸਤੇ ਵੀ ਅਸੀਂ ਆਹ ਫੀਮ ਖਾਂਦੇ ਹਾਂ, ਅਸੀਂ ਚਿੱਟਾ ਕਰਦੇ ਹਾਂ, ਅਸੀਂ ਸਟਿੰਗ ਪੀਂਦੇ ਹਾਂ, ਸਟਿੰਗ ਦੇ ਵਿੱਚ ਅਸੀਂ ਸਿਗਨੇਚਰ ਪਾ ਕੇ ਖਾਂਦੇ ਹਾਂ। ਤਾਂ ਕਿਉਂ ਅਸੀਂ ਇਹ ਚੀਜ਼ਾਂ ਗਲਤ ਕਰ ਰਹੇ ਹੈਗੇ? ਕੋਈ ਬੋਲਦਾ, ਕੋਈ ਉੱਠਦਾ ਗਾ ਸਕੂਲ ਦੇ ਮੁੱਦਿਆਂ ਵਾਸਤੇ? ਕੋਈ ਨਹੀਂ ਉੱਠਦਾ ਸਕੂਲ ਦੇ ਮੁੱਦਿਆਂ ਵਾਸਤੇ। ਉਹਨਾਂ ਨੂੰ ਪਤਾ ਕਿਉਂਕਿ ਜਿਹੜੇ ਸਕੂਲ ਦੇ ਆ ਨਾ, ਸਕੂਲ ਦੇ ਜੋ MD ਵਗੈਰਾ ਬੈਠੇ ਹੈਗੇ ਆ, ਵੱਡੇ ਵੱਡੇ ਆ, ਮੋਟੇ ਮੋਟੇ, ਇਹਨਾਂ ਦਾ ਹਰੇਕ ਪਾਰਟੀ ਨਾਲ ਇਹਨਾਂ ਦੇ ਲਿੰਕ ਆ। ਤਾਂ ਜਦੋਂ ਕੋਈ ਵੀ ਆਪਦੀ ਹੱਕ ਦੀ ਲੜਾਈ ਲੜਨ ਵਾਸਤੇ ਜਾਂਦਾ ਨਾ, ਉਹ ਹੱਕ ਦੀ ਲੜਾਈ ਨਹੀਂ ਲੜੂਗਾ, ਠੀਕ ਆ। ਉਹਨੂੰ ਅੰਦਰ ਬੁਲਾ ਕੇ ਕਮਰਿਆਂ ਦੇ ਵਿੱਚ, ਆਫਿਸ ਰੂਮ ਦੇ ਵਿੱਚ ਬੁਲਾ ਕੇ ਉਹਨੂੰ ਦਬਾ ਦਿੱਤਾ ਜਾਊਗਾ ਵੀ ਯਾਰ ਤੇਰੇ ਘਰ ਦੇ ਚੱਕੇ ਜਾਣਗੇ, ਜਾਂ ਫਿਰ ਕੀ ਕਹਿੰਦੇ ਹੁੰਦੇ ਆ, ਤੈਨੂੰ ਅਸੀਂ ਕੀ ਕਹਿੰਦੇ ਹੁੰਦੇ ਆ, ਖਾਣਾ ਪਾਣਾ ਬੰਦ ਕਰ ਦਾਂਗੇ, ਤੈਨੂੰ ਅਸੀਂ ਆਹ ਕੁਛ ਕਰ ਦਾਂਗੇ। ਤੇ ਬੰਦੇ ਦੀ ਜਿਹੜੀ ਸੋਚ ਹੁੰਦੀ ਆ, ਉੱਥੇ ਹੀ ਉਹ ਖੁੰਡੀ ਕਰ ਦਿੰਦੇ ਆ, ਉਹਨੂੰ ਹਰੇਕ ਪੱਖ ਤੋਂ ਡਰਾ ਦਿੱਤਾ ਜਾਂਦਾਗਾ।
ਸੋਚ ਪੂਰੀ ਅਪਾਹਜ ਹੋ ਰੱਖੀ ਹੈਗੀ। ਤੁਸੀਂ ਕੀ ਕਰ ਰਹੇ ਹੋ? ਤੁਸੀਂ ਕੁਝ ਕਰ ਰਹੇ ਹੋ ਮੁੱਦਿਆਂ ਤੇ? ਠੀਕ ਹੈ, ਮੁੱਦਿਆਂ ਤੇ ਪੂਰਾ ਆਪਾਂ ਨੂੰ ਬੋਲਣ ਦੀ ਲੋੜ ਆ, ਕੱਲੇ ਕੱਲੇ ਮੁੱਦੇ ਤੇ। ਸਕੂਲ ਦਾ ਮੁੱਦਾ ਹੋ ਗਿਆ, ਹਰੇਕ ਮੁੱਦੇ, ਕੱਲੇ ਮੁੱਦੇ ਤੇ ਬੋਲਣ ਦੀ ਲੋੜ ਆ। ਜੇ ਆਪਾਂ ਅੱਜ ਆਹ ਮੁੱਦਿਆਂ ਤੇ ਨਹੀਂ ਉੱਠੇ, ਮੈਂ ਛੈਣੇ ਦਾ ਹੀ ਆਗਾ, ਮੇਰੀ ਸਕੂਲਿੰਗ ਜੰਮੂ ਹੋਈ ਵੀ ਆ, ਜੰਮੂ ਕਸ਼ਮੀਰ, ਮੈਂ 12ਵੀਂ ਤੱਕ ਪੜ੍ਹਿਆ ਵਾ ਫੌਜ ਦੇ ਵਿੱਚ। ਤਾਂ ਮੈਂ ਇਹੀ ਕਹਿਣਾ ਚਾਹਣਾਗਾ ਵੀ ਆਪਣੀ ਯੂਥ ਪੀੜ੍ਹੀ ਨੂੰ ਅੱਗੇ ਆਉਣਾ ਚਾਹੀਦਾ। ਸਕੂਲਾਂ ਦੇ ਬੱਚਿਆਂ ਨੂੰ ਕਿੱਥੇ ਕੀ ਕਹਿੰਦਾ Instagram ਦੀਆਂ ਰੀਲਾਂ ਸਕਰੋਲਣ ਤੋਂ ਪਹਿਲਾਂ ਅੱਧਾ ਪੌਣਾ ਘੰਟਾ ਡੇਲੀ ਪਿੰਡ ਦੇ ਵਿੱਚ ਸੱਥਾਂ ਦੇ ਵਿੱਚ ਬੈਠ ਕੇ ਗੱਲਾਂ ਕਰਨੀਆਂ ਚਾਹੀਦੀਆਂ ਵੀ ਹਾਂ ਵੀ ਆਪਣੇ ਮੁੱਦੇ ਹੈਗੇ ਆਗੇ। ਠੀਕ ਹੈ, ਜਦੋਂ ਪਿੰਡ ਦੇ ਵਿੱਚ ਸਾਡੇ ਲਾਇਬ੍ਰੇਰੀ ਹੈ ਇੱਕ, ਠੀਕ ਹੈ, ਮੇਰਾ ਆਪ ਦਾ ਸੈਂਟਰ ਹੈ, ਮੇਰੇ ਕੋਲ 1500 2000 ਕਿਤਾਬ ਰੱਖੀ ਵੀ ਆ। ਮੈਂ ਬੱਚੇ ਨੂੰ ਕੀ ਕਹਿੰਦਾ ਗਿਫਟ ਵੀ ਦਿੰਦਾ। ਕਿਤਾਬਾਂ ਹੀ ਨਹੀਂ ਪੜ੍ਹਨਾ, ਆਪਾਂ ਕਿਤਾਬਾਂ ਪੜ੍ਹਨਾ ਨਹੀਂ ਚਾਹੁੰਦੇ ਕਿਉਂਕਿ ਸਿਲੇਬਸ ਐਂ ਦੇ ਰੱਖਿਆ, ਜਾਂ ਫਿਰ ਕਹਿ ਦੇਣਗੇ ਬੱਚਿਆਂ ਦਾ ਇਹ ਹਾਲ ਹੋ ਰੱਖਿਆ ਸਕੂਲਾਂ 'ਚ ਵੀ ਸਾਨੂੰ ਟ੍ਰਿਕ ਦੇ ਰਾਹੀਂ ਪਾਸ ਕਰਾ ਦਿਓ, ਅਸੀਂ 50% 60% ਲੈ ਕੇ ਪਾਸ ਹੋ ਜਾਂਗੇ। ਠੀਕ ਹੈ, ਅਸੀਂ ਸਿਰਫ ਪਾਸ ਹੋਣਾ, ਕੁਛ ਅੱਗੇ ਕੁਛ ਕਰਨ ਦੀ ਜਿਹੜੀ ਸੋਚ ਆ ਯੁਵਾ ਕੋਲੇ ਉਹ ਨਹੀਂ ਜਾ ਰਹੀ। ਯੁਵਾ ਨੂੰ ਇਹ ਚੀਜ਼ ਬਹੁਤ ਸੋਚਣੀ ਚਾਹੀਦੀ ਹੈ। ਜੇ ਕੋਈ ਮਾਂ-ਬਾਪ ਵੀ ਮੈਨੂੰ ਇਸ ਚੀਜ਼ ਵਾਸਤੇ ਦੇਖ ਰਿਹਾ ਹੋ, ਪਲੀਜ਼ ਆਪਣੇ ਬੱਚਿਆਂ ਨੂੰ ਇਹ ਵੀਡੀਓ ਬਹੁਤ ਜ਼ਰੂਰੀ ਦਿਖਾਓ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਆ ਗਈ, ਅੱਗੇ ਆਉਣਾ ਚਾਹੀਦਾ ਆਪਾਂ ਨੂੰ ਇਹ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।